ਹਰਿਆਣਾ ਦੇ ਭਿਵਾਨੀ ਦੇ ਵਿੱਚ ਇੱਕ 19 ਸਾਲਾ ਸਕੂਲ ਟੀਚਰ ਮਨੀਸ਼ਾ ਦੀ ਮੌਤ ਨੇ ਹਰਿਆਣਾ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਬੇਚੈਨ ਕਰ ਦਿੱਤਾ ਹੈ। ਬਹੁਤ ਸਾਰੇ ਸਵਾਲ ਉੱਠ ਰਹੇ ਨੇ।
ਦੇਸ਼ ਦੇ ਕਿਸੇ ਨਾ ਕਿਸੇ ਕੋਨੇ ਤੇ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ।
ਜੀ।
मेरी बेटी कभी भी नहीं कर सकती, मेरे को इतना उसके ऊपर विश्वास है और प्रशासन कह रही कि उसने हत्या की है।
ਇਹ ਖਬਰ ਮੈਨੂੰ ਮੇਰੀ ਇੱਕ ਸਟੂਡੈਂਟ ਬੱਚੀ ਨੇ ਦੱਸੀ, ਜਿਹਦੀ ਸ਼ਾਇਦ ਉਮਰ ਅਜੇ 18 ਕੁ ਸਾਲ ਹੋਣੀ ਹੈ। ਤਾਂ ਉਹਨੇ ਮੈਨੂੰ ਕਿਹਾ, ਸਰ, ਮੈਂ ਇੰਸਟਾਗ੍ਰਾਮ ਤੋਂ ਇੱਕ ਸਟੋਰੀ ਪੜ੍ਹੀ ਹੈ। ਇੱਕ ਟੀਚਰ ਦੇ ਨਾਲ ਬਹੁਤ ਕੁਝ ਮਾੜਾ ਹੋਇਆ ਤੇ ਉਸ ਤੋਂ ਬਾਅਦ ਉਹਦਾ ਕਤਲ ਹੋ ਗਿਆ। ਇਸ ਮਨੀਸ਼ਾ ਦੇ ਕੇਸ 'ਚ ਵੀ ਇੰਟਰਨੈਟ ਬੰਦ ਹੋ ਗਿਆ। ਮਨੀਸ਼ਾ ਦੇ ਕੇਸ ਵਿੱਚ ਵੀ ਲੋਕਾਂ ਨੇ ਬੈਰੀਕੇਡਿੰਗ ਕਰ ਦਿੱਤੀ ਕਿ ਅਸੀਂ ਧੱਕੇ ਨਾਲ ਮਨੀਸ਼ਾ ਦਾ ਸੰਸਕਾਰ ਨਹੀਂ ਕਰਨ ਦੇਣਾ। ਪਹਿਲੀ ਉਹਦੀ ਜਿਹੜੀ ਰਿਪੋਰਟ ਹੈ, ਜਿਹੜੀ ਉਹਦੇ ਮੈਡੀਕਲ ਚੈੱਕਅਪ ਹੁੰਦਾ ਹੈ ਜਦੋਂ ਅਸੀਂ ਉਹਦਾ ਪੋਸਟਮਾਰਟਮ ਕਰਦੇ ਹਾਂ, ਤਾਂ ਉਹਦੇ ਵਿੱਚ ਡਾਕਟਰਾਂ ਦੀ ਜਿਹੜੀ ਰਿਪੋਰਟ ਸੀ, ਉਹ ਇਹ ਸੀ ਕਿ ਇਸ ਬੱਚੀ ਦੇ ਨਾਲ ਕਿਸੇ ਕਿਸਮ ਦਾ ਦੁਸ਼ਕਰਮ ਨਹੀਂ ਹੋਇਆ। ਇਸ ਦਾ ਦੂਸਰੀ ਵਾਰ ਪੋਸਟਮਾਰਟਮ ਪੀਜੀਆਈ ਰੋਹਤਕ ਤੋਂ ਹੁੰਦਾ ਹੈ। ਰੋਹਤਕ ਦੇ ਡਾਕਟਰਾਂ ਦੀ ਟੀਮ ਇੱਕ ਚੀਜ਼ ਹੋਰ ਐਡ ਕਰਦੀ ਹੈ ਕਿ ਇਸ ਲੜਕੀ ਨੂੰ ਕੁਝ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ ਜਾਂ ਇਹਨੇ ਖਾਧੀ ਹੈ।
ਖਾਧੀ ਹੈ ਜੀ।
ਪਰ
ਨਮਸਕਾਰ, RPD 24 ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਇੱਕ ਸਪੈਸ਼ਲ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਮਨੀਸ਼ਾ ਤੇਰੀ ਯਾਦ ਵਿੱਚ। ਜੀ ਹਾਂ, ਹਰਿਆਣਾ ਦੇ ਭਿਵਾਨੀ ਦੇ ਵਿੱਚ ਇੱਕ 19 ਸਾਲਾ ਸਕੂਲ ਟੀਚਰ ਮਨੀਸ਼ਾ ਦੀ ਮੌਤ ਨੇ ਹਰਿਆਣਾ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਬੇਚੈਨ ਕਰ ਦਿੱਤਾ ਹੈ। ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਦੀ ਲੋਕ ਉਡੀਕ ਕਰ ਰਹੇ ਨੇ। ਸੋ ਇਸ ਮਨੀਸ਼ਾ ਨੂੰ ਯਾਦ ਕਰਦੇ ਹਾਂ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਲੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਨਮਸਕਾਰ।
ਜੀ, ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈ ਇਹ ਸੁਣਨ ਨੂੰ ਮਿਲੀ ਸੀ ਕਾਫੀ ਦਿਨਾਂ ਤੋਂ, ਹੁਣ ਵੀ ਜਿਹੜੀ ਹੈ ਇਸ ਖਬਰ ਦੀ ਚਰਚਾ ਚੱਲ ਰਹੀ ਹੈ। ਸਰ, ਪੂਰਾ ਮਾਮਲਾ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਦੇਸ਼ ਵਿੱਚ, ਦੇਸ਼ ਬਹੁਤ ਵੱਡਾ ਹੈ, ਦੇਸ਼ ਦੇ ਕਿਸੇ ਨਾ ਕਿਸੇ ਕੋਨੇ ਤੇ ਕੁਛ ਨਾ ਕੁਛ ਹੁੰਦਾ ਰਹਿੰਦਾ ਹੈ।
ਪਰ ਇੱਕ ਚੰਗੀ ਗੱਲ ਹੈ ਕਿ ਜਦੋਂ ਮਨੀਸ਼ਾ ਦੀ ਬੇਵਕਤੀ ਮੌਤ ਹੁੰਦੀ ਹੈ ਤੇ ਨੌਜਵਾਨਾਂ 'ਚ ਇੱਕ ਬੇਚੈਨੀ ਦਾ ਆਲਮ ਜਿਹੜਾ ਉਹ ਦੇਖਿਆ ਗਿਆ। ਇਹ ਖਬਰ ਮੈਨੂੰ ਮੇਰੀ ਇੱਕ ਸਟੂਡੈਂਟ ਬੱਚੀ ਨੇ ਦੱਸੀ ਜਿਹਦੀ ਸ਼ਾਇਦ ਉਮਰ ਅਜੇ 18 ਸਾਲ ਹੋਣੀ ਹੈ। ਉਹਨੂੰ ਇਹ ਪਤਾ ਕਿ ਮੈਂ ਇੱਕ ਪ੍ਰੋਗਰਾਮ ਇਦਾਂ ਦਾ ਕਰਦਾ, ਤਾਂ ਉਹਨੇ ਮੈਨੂੰ ਕਿਹਾ, ਸਰ, ਮੈਂ ਇੰਸਟਾਗ੍ਰਾਮ ਤੋਂ ਇੱਕ ਸਟੋਰੀ ਪੜ੍ਹੀ ਹੈ ਇੱਕ ਟੀਚਰ ਦੇ ਨਾਲ ਬਹੁਤ ਕੁਝ ਮਾੜਾ ਹੋਇਆ ਤੇ ਉਸ ਤੋਂ ਬਾਅਦ ਉਹਦਾ ਕਤਲ ਹੋ ਗਿਆ। ਮੈਂ ਫਾਲੋ ਅਪ ਤਾਂ ਲੈਣਾ, ਪਰ ਮੈਂ ਰਾਜਸੀ ਕਿਸਮ ਦੀਆਂ ਖਬਰਾਂ ਦਾ ਫਾਲੋ ਅਪ ਲੈਣਾ ਕਿਉਂਕਿ ਰਾਜਸੀ ਨਹੀਂ ਸੀ ਤੇ ਮੈਂ ਇਸ ਖਬਰ ਤੋਂ ਅਣਜਾਣ ਸੀ। ਕਿਸੇ ਖਬਰ ਤੋਂ ਅਣਜਾਣ ਹੋਣਾ ਕੋਈ ਏਡੀ ਮਾੜੀ ਗੱਲ ਨਹੀਂ ਹੁੰਦੀ ਪਰ ਖਬਰ ਜਦੋਂ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੋਵੇ ਤੇ ਤੁਸੀਂ ਖਬਰਾਂ ਦੀ ਦੁਨੀਆ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨਾ ਹੋਵੇ ਤੇ ਫਿਰ ਤੁਹਾਨੂੰ ਇਹ ਖਬਰ ਤੁਹਾਡਾ ਸਟੂਡੈਂਟ ਦੱਸੇ, ਫਿਰ ਮਾੜੀ ਗੱਲ ਹੁੰਦੀ ਹੈ।
ਜੀ ਬਿਲਕੁਲ।
ਮਨੀਸ਼ਾ ਦੇ ਬਾਪ ਦੀ, ਮਨੀਸ਼ਾ ਦੇ ਦਾਦੇ ਦੀ, ਮਨੀਸ਼ਾ ਦੇ ਭਰਾ ਦੀ, ਮਨੀਸ਼ਾ ਦੀ ਭੈਣ ਦੀ ਵੀਡੀਓ ਵੱਖ-ਵੱਖ ਚੈਨਲਾਂ ਤੇ ਫਿਰ ਰਹੀ ਹੈ। ਟੁੱਟਿਆ ਹੋਇਆ ਬਾਪ, ਛੋਟਾ ਜਿਹਾ ਮਾਸੂਮ ਜਿਹਾ ਭਰਾ ਕੀ ਕਰੇ, ਕਿੱਥੇ ਜਾਵੇ? ਇਸ ਸਾਰੇ ਸੰਦਰਭ 'ਚ ਜਦੋਂ ਮੈਂ ਇਸ ਖਬਰ ਨੂੰ ਤਲਾਸ਼ਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਗੱਲ ਦੁੱਖ ਦੇ ਵਿੱਚੋਂ ਸੁੱਖ ਦਿੰਦੀ ਸੀ ਉਹ ਇਹ ਸੀ ਕਿ ਜਿਵੇਂ ਦਿੱਲੀ ਵਿੱਚ ਨਿਰਭਇਆ ਕਾਂਡ ਵੇਲੇ ਦਿੱਲੀ ਬਾਹਰ ਨਿਕਲ ਆਈ ਸੀ ਘਰਾਂ ਤੋਂ, ਦਿੱਲੀ ਬੇਚੈਨ ਹੋ ਗਈ ਸੀ। ਇਦਾਂ ਦੇ ਜਦੋਂ ਸੀਨ ਵਾਪਰਦੇ ਨੇ ਨਾ ਤੇ ਫਿਰ ਸਰਕਾਰਾਂ ਬਦਲਦੀਆਂ ਨੇ। ਤੁਹਾਨੂੰ ਯਾਦ ਹੋਣਾ, ਨਿਰਭਇਆ ਨੂੰ ਏਅਰ ਐਂਬੂਲੈਂਸ ਦੇ ਰਾਹੀਂ ਵਿਦੇਸ਼ ਖੜਿਆ ਗਿਆ ਸੀ, ਪਰ ਅਸੀਂ ਬਦਕਿਸਮਤੀ ਅਸੀਂ ਉਸ ਨੂੰ ਬਚਾ ਨਹੀਂ ਸੀ ਸਕੇ।
ਬਿਲਕੁਲ ਜੀ।
ਅਸੀਂ ਉਹਦੇ ਕਾਤਲਾਂ ਨੂੰ, ਉਹਦੇ ਹਮਲਾਵਰਾਂ ਨੂੰ ਲੋਕੇਟ ਕੀਤਾ ਸੀ ਤੇ ਉਹਨਾਂ ਚੋਂ ਇੱਕ ਦੋ ਜਿਹੜੇ ਨੇ ਉਹ ਮਰ ਚੁੱਕੇ ਨੇ ਤੇ ਬਾਕੀ ਤਿਹਾੜ ਜੇਲ੍ਹ ਦਾ ਨਰਕ ਭੋਗ ਰਹੇ ਨੇ। ਇਸ ਸਾਰੇ ਤੋਂ ਵੱਧ ਜਿਹੜੀ ਗੱਲ ਮਹੱਤਵ ਰੱਖਦੀ ਹੈ, ਉਹ ਹੈ ਕਿ ਦਿੱਲੀ ਦੇ ਲੋਕ ਜਦੋਂ ਘਰਾਂ ਤੋਂ ਬਾਹਰ ਨਿਕਲੇ ਤਾਂ ਇਹ ਗੱਲ 12 ਦੀ ਹੈ। ਉਹਨਾਂ ਨੇ 13 ਵਿੱਚ ਸੱਤਾ 'ਚ ਤਬਦੀਲੀ ਲਿਆਂਦੀ ਤੇ ਅਰਵਿੰਦ ਕੇਜਰੀਵਾਲ ਵਰਗਾ ਇੱਕ ਵਿਅਕਤੀ ਜਿਹੜਾ ਰਾਜਨੀਤੀ ਵਿੱਚ ਨਵਾਂ ਆ, ਜਿਹਤੇ ਐਕਸਪੈਰੀਮੈਂਟ ਹੋਇਆ ਤੇ ਜਿਹੜਾ ਸੱਤਾ ਚ ਆਉਂਦਾ ਹੈ।
ਹੁਣ ਤੁਸੀਂ ਸਮਝੋ ਕਿ ਇਸ ਮਨੀਸ਼ਾ ਦੇ ਕੇਸ 'ਚ ਵੀ ਇੰਟਰਨੈਟ ਬੰਦ ਹੋ ਗਿਆ। ਮਨੀਸ਼ਾ ਦੇ ਕੇਸ ਵਿੱਚ ਵੀ ਲੋਕਾਂ ਨੇ ਬੈਰੀਕੇਡਿੰਗ ਕਰ ਦਿੱਤੀ ਕਿ ਅਸੀਂ ਧੱਕੇ ਨਾਲ ਮਨੀਸ਼ਾ ਦਾ ਸੰਸਕਾਰ ਨਹੀਂ ਕਰਨ ਦੇਣਾ ਜਿੰਨਾ ਚਿਰ ਉਹਦੇ ਕਾਤਲ ਨਹੀਂ ਫੜੇ ਜਾਂਦੇ। ਬਹੁਤ ਵਧੀਆ ਗੱਲ ਹੈ, ਮਨ ਨੂੰ ਸਕੂਨ ਮਿਲ ਰਿਹਾ ਸੀ ਕਿ ਉਸ ਗਰੀਬ ਮਾਂ ਦੇ ਨਾਲ, ਉਸ ਗਰੀਬ ਬਾਪ ਦੇ ਨਾਲ, ਉਸ ਗਰੀਬ ਬਾਬੇ ਦੇ ਨਾਲ, ਉਸ ਮਾਸੂਮ 13 ਸਾਲਾਂ ਦੇ ਭਰਾ ਦੇ ਨਾਲ ਅੱਜ ਲੋਕ ਖੜ ਗਏ ਆ। ਲੋਕਾਂ ਦਾ ਕਿਸੇ ਦੇ ਨਾਲ ਖੜ ਜਾਣਾ ਚੰਗਾ ਲੱਗਦਾ ਹੈ। ਇਹ ਸਾਰਾ ਕੁਝ ਜਦੋਂ ਮੈਂ ਆਪਣੀ ਸਟੂਡੈਂਟ ਬੱਚੀ ਦੇ ਕਹਿਣ ਤੇ ਕਰ ਰਿਹਾ ਸੀਗਾ, ਤਾਂ ਮੈਨੂੰ ਮਤਲਬ ਇਦਾਂ ਲੱਗਣ ਲੱਗ ਪਿਆ ਕਿ ਮੈਂ ਵੀ ਉਹਨਾਂ ਲੋਕਾਂ 'ਚ ਸ਼ਾਮਲ ਹੋਵਾਂ ਜਿਹੜੇ ਲੋਕ ਇਸ ਇਨਸਾਫ ਨੂੰ ਮੰਗਦੇ ਨੇ।
ਮੰਗਦੇ ਨੇ ਜੀ।
ਪਿੱਛੇ ਜਿਹੇ ਤੁਹਾਨੂੰ ਯਾਦ ਹੋਣਾ ਹੈ ਵੀ ਕਲਕੱਤੇ ਵਿੱਚ ਇੱਕ ਡਾਕਟਰ ਕੁੜੀ ਦੇ ਨਾਲ ਬਦਫੈਲੀ ਹੋਈ। ਉਸ ਡਾਕਟਰ ਕੁੜੀ ਨਾਲ ਬਦਫੈਲੀ ਕਰਨ ਵਾਲਾ ਬੰਦਾ ਗ੍ਰਿਫਤਾਰ ਵੀ ਹੋ ਗਿਆ, ਪਰ ਪੁਲਿਸ ਨੇ ਆਖਿਆ ਸੀ ਕਿ ਇਹ ਖੁਦਕਸ਼ੀ ਦਾ ਮਾਮਲਾ ਹੈ। ਉਸ ਤੋਂ ਬਾਅਦ ਜਲਦੀ ਵਿੱਚ ਉਹਦਾ ਸੰਸਕਾਰ ਕਰਤਾ ਗਿਆ। ਜਿਹੜਾ ਤੰਤਰ, ਮੈਡੀਕਲ ਹਸਪੀਟਲ ਦਾ ਤੰਤਰ ਹੈ, ਉਹ ਉਸ ਬਦਕਿਸਮਤ ਬੱਚੀ ਦੇ ਨਾਲ ਨਹੀਂ ਸੀ ਖੜਿਆ। ਹੁਣ ਕਮਾਲ ਦੀ ਗੱਲ ਹੈ ਕਿ ਘਟਨਾ ਭਵਾਨੀ ਦੀ ਮਨੀਸ਼ਾ ਦੀ ਹੈ ਤੇ ਤੁਹਾਡੇ ਦਿਮਾਗ ਵਿੱਚ ਉਹ ਮੈਡੀਕਲ ਕਾਲਜ ਵਾਲੀ ਡਾਕਟਰ ਵੀ ਘੁੰਮ ਰਹੀ ਹੈ, ਤੁਹਾਡੇ 'ਚ ਦਿੱਲੀ ਦੀਆਂ ਘਟਨਾਵਾਂ ਵੀ ਨੇ ਤੇ ਤੁਹਾਡੇ ਅੰਦਰ ਬੈਠੀ ਇੱਕ ਮਾਸੂਮ ਧੀ ਵੀ ਹੈ ਜਿਹੜੀ ਡਰੀ ਹੋਈ ਹੈ।
ਬਿਲਕੁਲ ਬਿਲਕੁਲ
ਮੈਂ ਉਸ ਬੱਚੀ ਦੇ, ਜਿਹੜੀ ਬੱਚੀ ਨੇ ਮੈਨੂੰ ਇਹ ਸਾਰੀ ਗੱਲ ਦੱਸੀ, ਉਸ ਬੱਚੀ ਨੂੰ ਕਿਹਾ ਕਿ ਤੈਨੂੰ ਇਹ ਕਿੱਦਾਂ ਪਤਾ ਲੱਗਾ? ਕਹਿੰਦੀ, ਮੈਨੂੰ ਮੇਰੀ ਵੱਡੀ ਭੈਣ ਨੇ ਦੱਸਿਆ। ਮੈਂ ਕਿਹਾ, ਤੇਰੀ ਭੈਣ ਨੇ ਤੈਨੂੰ ਕੀ ਕਿਹਾ? ਕਹਿੰਦੀ, ਮੇਰੀ ਭੈਣ ਕਹਿੰਦੀ ਆ ਕਿ ਇੰਨਾ ਖੁੰਖਾਰ ਹੋ ਗਿਆ ਇਸ ਦੇਸ਼ ਦਾ ਮਰਦ, ਇਹ ਤੋਂ ਬਚਣ ਦੀ ਲੋੜ ਹੈ। ਮੈਨੂੰ ਆਪਣੇ ਆਪ ਦੇ ਮਰਦ ਹੋਣ ਤੇ ਲਾਹਨਤ ਪਈ ਕਿ ਸਾਡੀਆਂ ਬੱਚੀਆਂ ਇੰਨੀਆਂ ਭੈਭੀਤ ਹੋ ਗਈਆਂ ਨੇ ਇਸ ਇੱਕ ਕਾਂਡ ਕਰਕੇ। ਸੋ ਮੈਂ ਫਿਰ ਜਦੋਂ ਇਸ ਕਾਂਡ ਨੂੰ, ਇਸ ਸਾਰੇ ਵਰਤਾਰੇ ਨੂੰ ਪੜ੍ਹਿਆ ਤੇ ਵਰਤਾਰਾ ਕੁਝ ਅਲੱਗ ਕਿਸਮ ਦਾ ਹੈ, ਜਿਸ ਤਰੀਕੇ ਦਾ ਪੇਸ਼ ਕੀਤਾ ਜਾ ਰਿਹਾ ਉਸ ਤਰੀਕੇ ਦਾ ਨਹੀਂ, ਕਿਉਂਕਿ ਪੁਲਿਸ ਨੇ ਪਹਿਲੇ ਦਿਨ ਹੀ ਆਖ ਦਿੱਤਾ ਸੀ ਕਿ ਇਹ ਖੁਦਕੁਸ਼ੀ ਦਾ ਮਾਮਲਾ ਹੈ। ਪਹਿਲੀ ਉਹਦੀ ਜਿਹੜੀ ਰਿਪੋਰਟ ਹੈ, ਜਿਹੜੀ ਉਹਦੇ ਮੈਡੀਕਲ ਚੈੱਕਅਪ ਹੁੰਦਾ ਹੈ ਜਦੋਂ ਅਸੀਂ ਉਹਦਾ ਪੋਸਟਮਾਰਟਮ ਕਰਦੇ ਹਾਂ, ਤਾਂ ਉਹਦੇ ਵਿੱਚ ਡਾਕਟਰਾਂ ਦੀ ਜਿਹੜੀ ਰਿਪੋਰਟ ਸੀ ਉਹ ਇਹ ਸੀ ਕਿ ਇਸ ਬੱਚੀ ਦੇ ਨਾਲ ਕਿਸੇ ਕਿਸਮ ਦਾ ਦੁਸ਼ਕਰਮ ਨਹੀਂ ਹੋਇਆ। ਇਹਦੇ ਨਾਲ ਇੱਕ ਗੱਲ ਜਾਂਦੀ ਹੈ ਕਿ ਇਹ ਕੇਸ ਉਸ ਕਿਸਮ ਦਾ ਕੇਸ ਨਹੀਂ, ਇਹ ਕੁਝ ਅਲੱਗ ਕਿਸਮ ਦਾ ਕੇਸ ਹੈ। ਲੋਕਾਂ ਨੂੰ ਲੱਗਾ ਕਿ ਇਹ ਹਸਪੀਟਲ ਵਾਲੇ ਰਲ ਜਾਂਦੇ ਨੇ। ਸਰਕਾਰਾਂ ਦਬਾਅ ਪਾ ਕੇ ਕਿਸੇ ਮੰਤਰੀ ਨੂੰ, ਕਿਸੇ ਸੰਤਰੀ ਨੂੰ ਵਰਤ ਕੇ ਇਦਾਂ ਦਾ ਲਿਖਾ ਲੈਂਦੀਆਂ ਨੇ। ਲੋਕਾਂ ਨੇ ਕਿਹਾ ਨਹੀਂ। ਇਸ ਦਾ ਦੂਸਰੀ ਵਾਰ ਪੋਸਟਮਾਰਟਮ ਪੀਜੀਆਈ ਰੋਹਤਕ ਤੋਂ ਹੁੰਦਾ ਹੈ। ਰੋਹਤਕ ਦੇ ਡਾਕਟਰਾਂ ਦੀ ਟੀਮ ਇੱਕ ਚੀਜ਼ ਹੋਰ ਐਡ ਕਰਦੀ ਹੈ ਕਿ ਇਸ ਲੜਕੀ ਨੂੰ ਕੁਝ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ ਜਾਂ ਇਹਨੇ ਖਾਧੀ ਹੈ।
ਖਾਧੀ ਹੈ ਜੀ।
ਪਰ ਇਹਦੇ ਨਾਲ ਕੋਈ ਜ਼ਬਰਦਸਤੀ, ਕੋਈ ਜ਼ਿਆਦਤੀ ਇਸ ਤਰ੍ਹਾਂ ਦੀ ਨਹੀਂ ਹੋਈ। ਲੋਕਾਂ ਦਾ ਫਿਰ ਵੀ ਵਿਸ਼ਵਾਸ ਨਹੀਂ ਬੱਝਾ। ਲੋਕਾਂ ਨੇ ਇਹ ਆਖਿਆ ਕਿ ਅਸੀਂ ਇਹਨਾਂ ਦੋਨਾਂ ਹਸਪਤਾਲਾਂ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਏਮਜ਼ ਤੋਂ ਇਹਦੀ ਜਾਂਚ ਕਰਵਾਉਣਾ ਚਾਹੁੰਦੇ ਹਾਂ। ਏਮਜ਼ ਵਿੱਚ ਪੋਸਟਮਾਰਟਮ ਹੁੰਦਾ ਹੈ, ਏਮਜ਼ ਦੀ ਰਿਪੋਰਟ ਆਉਂਦੀ ਹੈ ਤੇ ਨਾਲ ਹੀ ਲੋਕਾਂ ਦੀ ਮੰਗ ਤੇ ਇਹ ਕੇਸ ਜਿਹੜਾ ਸੀਬੀਆਈ ਨੂੰ ਜਾਂਦਾ ਹੈ। ਹੁਣ ਸਮਝ ਆਉਂਦਾ ਹੈ ਕਿ ਲੋਕ ਆਪਣੀ 19 ਸਾਲਾਂ ਦੀ ਧੀ ਦੇ ਹੱਕ 'ਚ ਖੜ ਗਏ ਨੇ। ਇਹ ਗੱਲ ਚੰਗੀ ਹੈ, ਇਹ ਸਕੂਨ ਦਿੰਦੀ ਹੈ ਗੱਲ। ਪਰ ਉਹਦੀ ਮੌਤ ਕਿਵੇਂ ਹੋਈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਇੱਕ ਸਵਾਲ ਵੀ ਜਿਹੜਾ ਆ ਅੱਜ ਵੀ ਓਨਾ ਹੀ ਮੂੰਹ ਅੱਡੀ ਖੜਾ ਹੈ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਪੁਲਿਸ ਤੇ ਵੀ ਇਲਜ਼ਾਮ ਲੱਗ ਰਹੇ ਨੇ ਕਿ ਉਸਨੇ ਇਸ ਸਥਿਤੀ ਨੂੰ ਜਿਹੜਾ ਇਸ ਨੂੰ ਧਿਆਨ ਦੇ ਵਿੱਚ ਨਹੀਂ ਲਿਆ ਇਸਨੇ, ਤੇ ਇਹ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਬਣ ਗਿਆ। ਸੋ ਕੀ ਲੱਗਦਾ ਹੈ, ਇੰਟਰਨੈਟ ਸੇਵਾਵਾਂ ਵੀ ਬੰਦ ਹੋ ਗਈਆਂ, ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਲੋਕ ਵੱਡੀ ਪੱਧਰ ਤੇ ਘਰਾਂ ਚੋਂ ਨਿਕਲ ਕੇ ਬਾਹਰ ਆ ਜਾਣ, ਲਾਅ ਐਂਡ ਆਰਡਰ ਦਾ ਮਸਲਾ ਤੇ ਬਣਦਾ ਹੀ ਹੈ। ਸਰਕਾਰਾਂ ਦੇ ਜਿਹੜੇ ਪੈਰ ਨਹੀਂ ਹੁੰਦੇ ਤੇ ਜੇ ਲੋਕ ਇੰਨੀ ਵੱਡੀ ਗਿਣਤੀ ਚ ਆ ਜਾਣ ਤੇ ਸਰਕਾਰਾਂ ਮੀਨਿੰਗਲੈਸ ਹੋ ਜਾਂਦੀਆਂ, ਪੁਲਿਸ ਜਿਹੜੀ ਆ ਮੀਨਿੰਗਲੈਸ ਹੋ ਜਾਂਦੀ ਹੈ। ਜਿੱਥੋਂ ਤੱਕ ਇੰਟਰਨੈਟ ਬੰਦ ਕਰਨ ਦੀ ਗੱਲ ਹੈ, ਜਿਵੇਂ ਹਰਿਆਣੇ ਤੋਂ ਪੰਜਾਬ 'ਚ ਇਹ ਖਬਰ ਜਦੋਂ ਆਉਂਦੀ ਹੈ ਤਾਂ ਬੱਚੀਆਂ ਦਹਿਸ਼ਤ ਜ਼ਦਾ ਨੇ, ਨੌਜਵਾਨ ਗੁੱਸੇ 'ਚ ਨੇ, ਹਨਾ? ਸੋ ਮੁੰਡਿਆਂ ਦੇ ਮਨ 'ਚ ਵੀ ਇੱਕ ਗੁੱਸਾ ਹੈ ਵੀ ਇਹ ਕਿਉਂ ਹੋ ਰਿਹਾ ਹੈ, ਸਾਡੇ ਸਮਾਜ 'ਚ ਕੌਣ ਹੈ ਜਿਹੜਾ ਇਸ ਹੱਦ ਤੱਕ ਗਿਰ ਗਿਆ ਹੈ। ਸੋ ਲੋਕ ਇੰਟਰਨੈਟ ਦੀਆਂ ਸੇਵਾਵਾਂ ਦਾ ਪ੍ਰਯੋਗ ਕਰਦੇ 1 ਤੋਂ 2, 2 ਤੋਂ 4 ਨੂੰ ਸੱਦ ਰਹੇ ਨੇ। ਸੜਕਾਂ ਤੇ ਮੁਜ਼ਾਹਰੇ ਹੋ ਰਹੇ ਨੇ, ਹਸਪਤਾਲ ਦੇ ਬਾਹਰ ਮੁਜ਼ਾਹਰੇ ਹੋ ਰਹੇ ਨੇ, ਪੁਲਿਸ ਤੇ ਦੋਸ਼ ਲੱਗ ਰਹੇ ਨੇ। ਪੁਲਿਸ ਤੇ ਦੋਸ਼ ਲੱਗ ਰਹੇ ਨੇ ਕਿ ਪੁਲਿਸ ਸਾਥ ਨਹੀਂ ਦੇ ਰਹੀ। ਇਹ ਕਿਹਾ ਗਿਆ ਕਿ ਪੁਲਿਸ ਨੇ ਆਖਿਆ ਕਿ 2 ਦਿਨਾਂ ਬਾਅਦ ਮੈਰਿਜ ਦਾ ਸਰਟੀਫਿਕੇਟ ਲੈ ਕੇ ਆ ਜਾਏਗੀ। ਪੁਲਿਸ ਨੇ ਇਹ ਕਿਉਂ ਕਿਹਾ? ਇਹ ਗੱਲ ਓਨਾ ਚਿਰ ਤਾਂ ਸੰਭਵ ਸੀ ਜੇ ਉਹ ਕੁੜੀ 2 ਦਿਨਾਂ ਬਾਅਦ ਮੈਰਿਜ ਦਾ ਸਰਟੀਫਿਕੇਟ ਲੈ ਕੇ ਆ ਜਾਂਦੀ, ਪਰ 2 ਦਿਨਾਂ ਬਾਅਦ ਉਹਦੀ ਲਾਸ਼ ਲੱਭਦੀ ਹੈ। 11 ਅਗਸਤ ਨੂੰ ਉਹ ਘਰੋਂ ਨਿਕਲਦੀ ਹੈ। 12 ਅਗਸਤ ਨੂੰ ਉਹਦੇ ਮਾਪੇ ਜਿਹੜੇ ਨੇ ਉਹ ਫੋਨ ਕਰਦੇ ਨੇ ਕਿ ਸਾਡੀ ਧੀ ਨਹੀਂ ਲੱਭਦੀ।
ਨਹੀਂ ਲੱਭਦੀ ਜੀ।
ਮਾਪੇ ਆਖਦੇ ਨੇ ਸਾਨੂੰ ਪੁਲਿਸ ਨੇ ਸਾਥ ਨਹੀਂ ਦਿੱਤਾ। ਉਸ ਤੋਂ ਬਾਅਦ 13 ਤਰੀਕ ਨੂੰ ਉਹਦੀ ਲਾਸ਼ ਲੱਭ ਪੈਂਦੀ ਹੈ ਤੇ ਲੋਕਾਂ ਦਾ ਗੁੱਸਾ ਪੁਲਿਸ ਤੇ ਹੈ ਵੀ ਪੁਲਿਸ ਨੇ ਸਾਡਾ ਸਾਥ ਨਹੀਂ ਦਿੱਤਾ। ਪੁਲਿਸ ਕੌਣ ਹੁੰਦੀ ਹੈ ਇਹ ਗੱਲ ਕਹਿਣ ਵਾਲੀ ਕਿ ਕੱਲ ਤੱਕ ਵਿਆਹ ਕਰਾ ਕੇ ਆ ਜਾਏਗੀ? ਕਿਉਂਕਿ ਇਹ ਸਮਾਜ ਦਾ ਸੱਚ ਹੈ, ਇਹ ਕੁਝ ਵੀ ਵਾਪਰ ਰਿਹਾ ਹੈ। ਪੁਲਿਸ ਨੇ ਇਦਾਂ ਕਿਹਾ ਕਿ ਨਹੀਂ ਕਿਹਾ, ਇਹ ਤਾਂ ਇਨਵੈਸਟੀਗੇਸ਼ਨ ਹੁਣ ਜਦੋਂ ਸੀਬੀਆਈ ਕਰੇਗੀ, ਉਹਦੇ 'ਚ ਪਤਾ ਲੱਗੇਗਾ। ਪੁਲਿਸ ਦੇ ਐਸਐਸਪੀ ਦੀ, ਥਾਣੇ ਦੇ ਮੁਲਾਜ਼ਮਾਂ ਦੀ ਬਦਲੀ ਕਰ ਦਿੱਤੀ ਗਈ ਹੈ, ਪਰ ਇਹ ਕਿਹਾ ਕਿ ਨਹੀਂ ਕਿਹਾ ਇੱਕ ਅਲੱਗ ਮੁੱਦਾ ਹੈ, ਪਰ ਇਹ ਸੱਚਾਈ ਹੈ ਕਿ ਇਹ ਕੁਝ ਵੀ ਵਾਪਰ ਰਿਹਾ ਹੈ। ਜਿਸ ਸਮਾਜ ਵਿੱਚ ਮਨੀਸ਼ਾ ਦਾ ਕਤਲ ਹੋਇਆ ਜਾਂ ਮਨੀਸ਼ਾ ਦੀ ਮੌਤ ਹੋਈ ਹੈ, ਉਸ ਸਮਾਜ ਦਾ ਇਹ ਵੀ ਇੱਕ ਸੱਚ ਹੈ। ਇਸ ਸੱਚ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਪਰ ਦੁਖੀ ਧਿਰ ਦਾ ਦਰਦ ਵੱਡਾ ਹੈ। ਉਸ ਵੱਡੇ ਦਰਦ ਦੇ ਸੰਦਰਭ ਵਿੱਚ ਇਹ ਜਿਹੜੀ ਮਾਪਿਆਂ ਦਾ ਬਾਰ-ਬਾਰ ਇਹ ਕਹਿਣਾ ਕਿ ਪੁਲਿਸ ਨੇ ਸਾਡਾ ਸਾਥ ਨਹੀਂ ਦਿੱਤਾ, ਇਹ ਲੋਕਾਂ ਦਾ ਰੋਹ ਦਾ ਕਾਰਨ ਬਣਦਾ ਕਿ ਇਹ ਸਾਡੇ ਟੈਕਸਾਂ ਚੋਂ ਤਨਖਾਹਾਂ ਲੈ ਕੇ ਕਰਦੇ ਕੀ ਨੇ ਜੇ ਸਾਡੀਆਂ ਧੀਆਂ ਭੈਣਾਂ ਇੱਦਾਂ ਰੁਲਣੀਆਂ ਨੇ। ਸੋ ਇਸ ਕਰਕੇ ਇਹ ਜਿਹੜਾ ਇਹ ਲੋਕਾਂ ਦੇ ਅੰਦਰ ਰੋਹ ਪੈਦਾ ਹੋਇਆ।
ਜੀ ਸਰ, ਇਸੇ ਮਾਮਲੇ ਦੇ ਵਿੱਚ ਪੁਲਿਸ ਆਖ ਰਹੀ ਹੈ ਕਿ ਮਨੀਸ਼ਾ ਨੇ ਖੁਦਕੁਸ਼ੀ ਕੀਤੀ ਹੈ। ਉਧਰ ਪਰਿਵਾਰ ਦਾ ਮੰਨਣਾ ਇਹ ਹੈ ਕਿ ਉਸਨੇ ਖੁਦਕੁਸ਼ੀ ਨਹੀਂ ਕੀਤੀ ਹੈ, ਉਸਨੇ ਤਾਂ ਕਤਲ ਕੀਤਾ ਹੈ। ਤੇ ਜੇਕਰ ਇਹ ਪੁਲਿਸ ਕਹਿ ਰਹੀ ਹੈ ਕਿ ਉਸਨੇ ਖੁਦਕੁਸ਼ੀ ਕੀਤੀ ਹੈ, ਤਾਂ ਸਰ, ਇਸ ਦੇ ਸਬੂਤ ਕੀ ਹਨ?
ਦੇਖੋ, ਪੁਲਿਸ ਨੇ ਕੋਸ਼ਿਸ਼ ਕੀਤੀ ਸੀ ਕਿ ਉਹਦੀ ਜਿਹੜੀ ਮੁੱਢਲੀ ਇਨਵੈਸਟੀਗੇਸ਼ਨ ਹੈ, ਉਹਦੇ ਚੋਂ ਇਹ ਗੱਲ ਲੱਭਣ ਦੀ ਕਿ ਉਹਨੇ ਖੁਦਕੁਸ਼ੀ ਕੀਤੀ ਹੈ। ਉਹਦਾ ਜਿਹੜਾ ਬੈਗ ਹੈ, ਉਹਦੇ ਕੋਲ ਪਿਆ, ਉਸ ਬੈਗ ਵਿੱਚੋਂ ਉਹਦਾ ਇੱਕ ਸੁਸਾਈਡ ਨੋਟ ਜਿਹੜਾ ਹੈ ਉਹ ਮਿਲਿਆ। ਅਜੇ ਇੱਕ ਰਹੱਸ ਬਣਿਆ ਹੋਇਆ ਹੈ ਕਿ ਉਹ ਨੋਟ ਪਬਲਿਕ ਨਹੀਂ ਹੋਇਆ। ਉਹ ਨੋਟ 'ਚ ਕੀ ਲਿਖਦੀ ਹੈ, ਕਿਉਂ ਖੁਦਕੁਸ਼ੀ ਕੀਤੀ ਹੈ, ਕੌਣ ਜ਼ਿੰਮੇਵਾਰ ਹੈ, ਕੌਣ ਉਹਨੂੰ ਪਰੇਸ਼ਾਨ ਕਰਦਾ ਸੀ। ਪੁਲਿਸ ਇੰਨੀ ਛੇਤੀ ਇਹ ਵੀ ਨਹੀਂ ਦੱਸਣਾ ਚਾਹੁੰਦੀ। ਪੁਲਿਸ ਜਾਣਨਾ ਚਾਹੁੰਦੀ ਹੈ ਕਿ ਇਹ ਜਿਹੜਾ ਨੋਟ ਹੈ, ਇਹ ਕਿਸੇ ਹੋਰ ਚਲਾਕ ਵਿਅਕਤੀ ਨੇ, ਇਹਦੇ ਕਾਤਲ ਨੇ ਤਾਂ ਨਹੀਂ ਲਿਖ ਕੇ ਇਹਦੇ ਬੈਗ 'ਚ ਪਾ ਦਿੱਤਾ, ਵੀ ਅਸੀਂ ਉਹਦੇ ਲਿਖਤ ਦੇ ਆਧਾਰ ਤੇ ਤਾਂ ਇਹਨੂੰ ਅਸੀਂ ਖੁਦਕੁਸ਼ੀ ਦਾ ਮਾਮਲਾ ਨਹੀਂ ਨਾ ਕਹਿ ਸਕਦੇ। ਪਰ ਕਿਉਂਕਿ ਪੁਲਿਸ ਨੇ ਲੋਕਾਂ ਦਾ ਗੁੱਸਾ ਠੰਡਾ ਵੀ ਕਰਨਾ ਸੀ, ਇੱਕ ਬੰਨੇ ਉਸ ਨੋਟ ਦੀ ਜਾਂਚ ਵੀ ਹੋਣੀ ਸੀ ਵੀ ਕੀ ਇਹ ਸੱਚ ਹੈ ਜਾਂ ਗਲਤ ਹੈ ਜਾਂ ਝੂਠ ਹੈ, ਦੂਸਰੇ ਬੰਨੇ ਲੋਕ ਇਕੱਠੇ ਹੋ ਰਹੇ ਨੇ, ਤਾਂ ਉਸ ਸੰਦਰਭ 'ਚ ਪੁਲਿਸ ਨੂੰ ਇਹ ਕਹਿਣਾ ਪਿਆ ਕਿ ਇਹ ਖੁਦਕੁਸ਼ੀ ਦਾ ਮਾਮਲਾ ਹੈ। ਦੂਸਰੀ ਗੱਲ, ਜੇ ਖੁਦਕੁਸ਼ੀ ਦਾ ਮਾਮਲਾ ਹੈ ਤੇ ਖੁਦਕੁਸ਼ੀ ਉਹਨੇ ਕੀਤੀ ਕਿਵੇਂ?
ਜੀ ਜੀ
ਖੁਦਕੁਸ਼ੀ ਕਰਨ ਵੇਲੇ ਉਹਨੇ ਜਿਹੜੀ ਬੱਸ ਦੇ ਵਿੱਚ ਉਹ ਵਾਪਸ ਉਹਨੇ ਜਾਣਾ ਸੀ, ਉਹਨੇ ਉਸ ਬੱਸ ਦੇ ਡਰਾਈਵਰ ਨੂੰ ਆਖਿਆ ਕਿ ਮੈਂ ਇਸ ਬੱਸ 'ਚ ਨਹੀਂ ਜਾਣਾ, ਅੱਜ ਮੇਰੀ ਵੇਟ ਨਾ ਕਰੀ, ਮੈਂ ਮਗਰਲੀ ਬੱਸ 'ਚ ਆਉਣਾ, ਮੈਨੂੰ ਕੋਈ ਕੰਮ ਹੈ। ਇੱਕ ਗੱਲ। ਦੂਸਰੀ ਗੱਲ, ਕਹਿੰਦੇ ਨੇ ਕਿ ਉਹ ਇੱਕ ਜ਼ਹਿਰੀਲਾ ਪਦਾਰਥ ਲੈਣ ਵਾਲੀ ਦੁਕਾਨ ਤੇ ਆਖਰੀ ਵਾਰ ਦੇਖੀ ਗਈ। ਜ਼ਹਿਰੀਲਾ ਪਦਾਰਥ ਦੇਣ ਵਾਲੇ ਦੁਕਾਨਦਾਰ ਨੇ ਉਹਦੇ ਨਾਂ ਦੀ ਐਂਟਰੀ ਪਾਈ ਹੈ ਵੀ ਉਹਨੇ ਮੇਰੇ ਤੋਂ ਆਹ ਮੈਡੀਸਨ ਲਈ ਹੈ ਔਰ ਉਸੇ ਮੈਡੀਸਨ ਦਾ ਉਹਨੇ ਸੇਵਨ ਕਰਦਿਆਂ ਖੁਦਕੁਸ਼ੀ ਕੀਤੀ ਹੈ। ਹੁਣ ਜੇ ਉਹ ਸੀਸੀਟੀਵੀ ਕੈਮਰੇ 'ਚ ਉਹਦੀ ਆਖਰੀ ਫੁਟੇਜ ਆਉਂਦੀ ਹੈ ਜਿਹਦੇ 'ਚ ਉਹ ਮੈਡੀਸਨ ਖਰੀਦ ਰਹੀ ਹੈ। ਇਹ ਗੱਲਾਂ ਪੁਲਿਸ ਦਾ ਡੀਜੀਪੀ ਦੱਸ ਰਿਹਾ, ਇਹ ਗੱਲਾਂ ਪਬਲਿਕ ਵਿੱਚ ਜਾ ਰਹੀਆਂ ਨੇ। ਲੋਕਾਂ ਦਾ ਗੁੱਸਾ ਵੀ ਸ਼ਾਂਤ ਹੋ ਰਿਹਾ, ਲੋਕਾਂ ਦਾ ਗੁੱਸਾ ਵਾਜਬ ਵੀ ਹੈ ਤੇ ਲੋਕਾਂ ਦੇ ਇਸ ਵਾਜਬ ਗੁੱਸੇ ਦੇ ਵਿੱਚ ਪੁਲਿਸ ਦੀ ਜਿਹੜੀ ਸਮਝਦਾਰੀ ਆ, ਮੈਂ ਉਹਨੂੰ ਸਲਾਮ ਕਰਨਾ ਚਾਹੁੰਦਾ। ਪੁਲਿਸ ਨੇ ਲੋਕਾਂ ਨੂੰ ਸ਼ਾਂਤ ਕਰਨ ਦੇ ਲਈ ਇਸ ਸਾਰੇ ਦੇ ਵਿੱਚ ਜਿਵੇਂ ਜਿਵੇਂ ਪੁਲਿਸ ਚਾਹੁੰਦੀ ਸੀ ਜਾਂ ਲੋਕ ਚਾਹੁੰਦੇ ਸੀ ਕਹਿਣਾ ਚਾਹੀਦਾ, ਉਦਾਂ ਉਦਾਂ ਪੁਲਿਸ ਕਰਦੀ ਗਈ ਕਿ ਤੁਸੀਂ ਇੱਕ ਥਾਂ ਤੋਂ ਨਹੀਂ ਸੈਟੀਸਫਾਈ ਹੋਏ, ਦੂਜੇ ਤੇ ਚੱਲ ਜਾਓ, ਦੂਜੇ ਤੇ ਨਹੀਂ ਸੈਟੀਸਫਾਈ ਹੋਏ, ਤੀਜੇ ਤੇ ਚੱਲ ਜਾਂਦੇ ਆ। ਫਿਰ ਹਰਿਆਣੇ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਇਹਦੀ ਸੀਬੀਆਈ ਤੋਂ ਜਾਂਚ ਹੋਏਗੀ। ਹੁਣ ਜਾਂਚ ਸੀਬੀਆਈ ਤੋਂ ਹੋਣੀ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸਰ, ਮਨੀਸ਼ਾ ਦੇ ਸਰੀਰ ਤੇ ਕੱਟ ਦੇ ਨਿਸ਼ਾਨ ਸੀਗੇ। ਸੋ ਹੁਣ ਖਬਰ ਇਸ ਤਰ੍ਹਾਂ ਆ ਗਈ ਹੈ ਕਿ ਜਿਹੜੇ ਕੱਟ ਦੇ ਨਿਸ਼ਾਨ ਸੀਗੇ ਉਹ ਜ਼ਹਿਰੀਲਾ ਪਦਾਰਥ ਕਰਕੇ ਜਿਹੜੇ ਸੀਗੇ ਉਹਦੇ ਤੇ, ਉਸ ਕਰਕੇ ਜਿਹੜਾ ਹੈ ਇਹ ਕੱਟ ਦੇ ਨਿਸ਼ਾਨ ਬਣੇ ਨੇ। ਕੀ ਕਹਿਣਾ ਚਾਹੋਗੇ?
ਨਹੀਂ, ਅਸਲ ਵਿੱਚ ਦੇਖੋ, ਉਹਨੇ ਪੁਲਿਸ ਦੀ ਥਿਊਰੀ ਦੇ ਮੁਤਾਬਕ ਉਹਨੇ ਆਤਮ ਹੱਤਿਆ ਕੀਤੀ। ਜਦੋਂ ਉਹਨੇ ਆਤਮ ਹੱਤਿਆ ਕੀਤੀ ਤਾਂ ਕੁਝ ਸਮੇਂ ਬਾਅਦ ਜਿੱਥੇ ਉਹਨੇ ਆਤਮ ਹੱਤਿਆ ਕੀਤੀ ਉੱਥੇ ਕੁੱਤਿਆਂ ਦਾ ਝੁੰਡ ਜਿਹੜਾ ਹੈ ਉਹ ਉਸ ਦੁਆਲੇ ਇਕੱਤਰ ਹੁੰਦਾ ਹੈ। ਕੁੱਤੇ ਉਹਨੂੰ ਉਹ ਕੱਚੇ ਮੀਟ ਨੂੰ ਖਾਣ ਦੇ ਲਈ ਉਹਨੂੰ ਬੁਰਕੀਆਂ ਮਾਰਦੇ ਨੇ। ਜਦੋਂ ਕੁੱਤੇ ਉਹਨੂੰ ਘੜੀਸ ਰਹੇ ਨੇ, ਉਸ ਵੇਲੇ ਉਹਨਾਂ ਖੇਤਾਂ 'ਚ ਕੰਮ ਕਰਦਾ ਇੱਕ ਕਾਮਾ ਉਹ ਕੁੱਤਿਆਂ ਦੇ ਝੁੰਡ ਨੂੰ ਦੇਖਦਾ ਵੀ ਕੀ ਆ ਇੱਥੇ। ਉਹ ਜਦੋਂ ਕੁੱਤਿਆਂ ਨੂੰ ਭਜਾਉਂਦਾ ਤੇ ਅਗਰੈਸਿਵ ਹੋਏ ਕੁੱਤੇ ਉਹਨੂੰ ਵੀ ਪੈਂਦੇ ਨੇ। ਜਦੋਂ ਕੁੱਤੇ ਉਹਨੂੰ ਪੈਂਦੇ ਨੇ ਤਾਂ ਫਿਰ ਉਹਨਾਂ ਨੂੰ ਭਜਾਉਣ 'ਚ ਕਾਮਯਾਬ ਹੁੰਦਾ ਤੇ ਦੇਖਦਾ ਹੈ ਕਿ ਇੱਕ ਕੁੜੀ ਪਈ ਹੈ। ਉਹ ਹੈਰਾਨ ਹੋ ਜਾਂਦਾ ਵੀ ਕੁੜੀ ਕੁੱਤਿਆਂ ਨੇ ਤੇ ਨਹੀਂ ਮਾਰਤੀ। ਪਹਿਲਾ ਡਰ ਉਹਨੂੰ ਇਹ ਲੱਗਦਾ। ਫਿਰ ਉਹ ਮਾਲਕ ਨੂੰ ਦੱਸਦਾ ਹੈ, ਫਿਰ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਫਿਰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮਨੀਸ਼ਾ ਨਾਂ ਦੀ ਕੁੜੀ ਕੱਲ ਦੀ ਗੁੰਮ ਸੀ, ਇਹ ਉਹੀ ਕੁੜੀ ਹੈ। ਸੋ ਉਹ ਵਿਅਕਤੀ ਇਹ ਦੱਸਦਾ ਹੈ ਕਿ ਕੁੱਤੇ ਜਦੋਂ ਇਹਨੂੰ ਘੜੀਸ ਰਹੇ ਸੀ ਤੇ ਉਸ ਵੇਲੇ ਇਹਦੇ ਜਿਹੜੇ ਕੱਟ ਦੇ ਨਿਸ਼ਾਨ ਹੈ ਉਹ ਕੁੱਤਿਆਂ ਨਾਲ ਲੱਗੇ। ਦੂਸਰੇ ਵੱਲੇ ਜਿਹੜੇ ਇਹ ਸਾਇੰਟੀਫਿਕ ਮਾਹਰ ਲੋਕ ਨੇ, ਉਹ ਇਹ ਦੱਸਦੇ ਨੇ ਕਿ ਜੇ ਜ਼ਹਿਰੀਲੇ ਚੀਜ਼ ਦਾ ਸੇਵਨ ਕੀਤਾ ਹੋਵੇ ਤੇ ਕੁੱਤੇ ਨੂੰ ਇੰਨੀ ਤਿੱਖੀ ਉਹਦੀ ਸਮੈਲ ਆਉਂਦੀ ਹੈ ਕਿ ਕੁੱਤਾ ਉਹਦੇ ਕੋਲ ਨਹੀਂ ਜਾਂਦਾ। ਪਰ ਇਹ ਤਾਂ ਇਹਦਾ ਸੱਚ ਕੀ ਹੈ, ਕੌਣ ਦੱਸੇਗਾ? ਇਹ ਤਾਂ ਕੋਈ ਡਾਕਟਰ ਜਾਂ ਉਸ ਖੇਤਰ ਦਾ ਮਾਹਰ ਹੀ ਦੱਸੇਗਾ ਕਿ ਉਹ ਕੱਟ ਦੇ ਨਿਸ਼ਾਨ ਕੁੱਤਿਆਂ ਦੇ ਨੇ ਜਾਂ ਕਿਸੇ ਹਥਿਆਰ ਦੇ ਨੇ, ਕਿ ਕੁੱਤਾ ਉਸ ਮੈਡੀਸਨ ਨਾਲ ਮਰਨ ਵਾਲੇ ਵਿਅਕਤੀ ਦੀ ਲਾਸ਼ ਕੋਲ ਜਾਂਦਾ ਹੈ ਕਿ ਨਹੀਂ ਜਾਂਦਾ। ਇਹ ਜਿਹੜਾ ਹੈ, ਇਹ ਵੀ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੋਏਗਾ।
ਜੀ ਸਰ, ਜਿਵੇਂ ਹੁਣ ਇਹ ਮਾਮਲਾ ਸੀਬੀਆਈ ਕੋਲ ਸੌਂਪ ਦਿੱਤਾ ਗਿਆ ਹੈ, ਸੀਬੀਆਈ ਇਸ ਮਾਮਲੇ ਦੀ ਜਾਂਚ ਕਰੇਗੀ। ਸੋ ਕੀ ਲੱਗਦਾ, ਸੀਬੀਆਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇਗੀ ਕਿ ਨਹੀਂ?
ਦੇਖੋ, ਪਿਛਲੇ ਲੰਮੇ ਸਮੇਂ ਤੋਂ ਸਾਡੇ ਤੋਂ ਜਿਹੜੀਆਂ ਸਭ ਤੋਂ ਵੱਡੀਆਂ ਏਜੰਸੀਆਂ ਨੇ, ਉਹਨਾਂ 'ਚ ਸੀਬੀਆਈ ਦਾ ਨਾਂ ਹੈ। ਪਰ ਸੀਬੀਆਈ ਦੀ ਮੰਗ ਕਰ ਲੈਣਾ ਤੇ ਬਹੁਤ ਆਸਾਨ ਹੈ, ਪਰ ਐਸੀਆਂ ਉਦਾਹਰਨਾਂ ਵੀ ਨੇ, ਪਿਛਲੇ 30-30 ਸਾਲਾਂ ਤੋਂ ਸੀਬੀਆਈ ਕੋਲ ਕੇਸ ਹੈ ਤੇ ਉਹ ਕੇਸ ਹੱਲ ਨਹੀਂ ਹੋਇਆ। ਸੈਂਕੜੇ ਐਸੇ ਕੇਸ ਨੇ ਜਿਨ੍ਹਾਂ ਦਾ ਸੀਬੀਆਈ ਕੋਲ ਹੱਲ ਨਹੀਂ ਹੋਇਆ। ਜਿਹੜੇ ਲੋਕ ਚਾਰਜ ਸ਼ੀਟ ਕੀਤੇ, ਉਹਨਾਂ ਨੂੰ ਜ਼ਮਾਨਤਾਂ ਮਿਲ ਗਈਆਂ। ਬਹੁਤ ਐਸੇ ਕਤਲ ਨੇ ਜਿਨ੍ਹਾਂ 'ਚ ਧੀਆਂ ਦੇ ਕਤਲ ਨੇ, ਜਿਨ੍ਹਾਂ ਦੀ ਜਾਂਚ ਸੀਬੀਆਈ ਨੇ ਕੀਤੀ ਹੈ। ਸੋ ਹੁਣ ਜਦੋਂ ਅਸੀਂ ਸੀਬੀਆਈ ਨੂੰ ਇਹ ਕੇਸ ਦੇ ਦਿੱਤਾ, ਉਦੋਂ ਪ੍ਰੈਸ਼ਰ ਜਿਹੜਾ ਸਟੇਟ ਦੀ ਗਵਰਨਮੈਂਟ ਤੋਂ ਹਟ ਗਿਆ ਵੀ ਤੁਸੀਂ ਕਹਿੰਦੇ ਸੀ ਸੀਬੀਆਈ ਨੂੰ ਦੇ ਦਿੱਤਾ, ਸੀਬੀਆਈ ਨੂੰ ਦੇ ਦਿੱਤਾ। ਜੇ ਸਾਡੀ ਸਰਕਾਰ ਕੋਲ ਹੁੰਦਾ ਜਾਂ ਸਾਡੀ ਪੁਲਿਸ ਕੋਲ ਹੁੰਦਾ ਤਾਂ ਪੁਲਿਸ ਜਿਹੜੀ ਹੈ ਉਹ ਇਹਦੀ ਇਨਵੈਸਟੀਗੇਸ਼ਨ ਕਰਕੇ ਦੱਸ ਦਿੰਦੀ ਵੀ ਇਹ ਕਿੱਦਾਂ ਮਰੀ, ਕਿਉਂ ਮਰੀ, ਕੀ ਗੱਲ ਹੈ, ਉਹ ਆਪਣੇ ਸੁਸਾਈਡ ਨੋਟ ਵਿੱਚ ਕੀ ਲਿਖਦੀ ਹੈ ਔਰ ਕੀ ਇਹਦਾ ਮੋਬਾਈਲ ਜੇ ਗੁੰਮ ਹੈ ਤੇ ਕਿੱਥੇ ਹੈ, ਕੀ ਇਹਨੂੰ ਕਿਸੇ ਮੁੰਡੇ ਨੇ ਜਾਂ ਕਿਸੇ ਹੋਰ ਵਿਅਕਤੀ ਨੇ ਧੱਕੇ ਨਾਲ ਤਾਂ ਨਹੀਂ ਜ਼ਹਿਰ ਪਿਲਾਇਆ। ਸੋ ਇਹ ਨਹੀਂ ਗੱਲ ਕਿ ਮਨੀਸ਼ਾ ਦੀ ਮੌਤ ਦੇ ਨਾਲ ਜੁੜੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹ ਹੁਣ ਖਤਮ ਹੋ ਗਈਆਂ ਕਿ ਉਹਦਾ ਕਤਲ ਨਹੀਂ। ਨਹੀਂ, ਕਤਲ ਤਾਂ ਜ਼ਹਿਰ ਦੇ ਕੇ ਵੀ ਕੀਤਾ ਜਾ ਸਕਦਾ। ਬੜੇ ਪ੍ਰੇਮੀ ਨੇ ਜਿਹੜੇ ਦੋਨੇ ਜਾਣੇ ਜ਼ਹਿਰ ਪੀਂਦੇ ਨੇ, ਇੱਕ ਜਣਾ ਬਚ ਜਾਂਦਾ, ਇੱਕ ਜਣਾ ਮਰ ਜਾਂਦਾ। ਕਿਉਂ ਜ਼ਹਿਰ ਪੀਤੀ ਇਸ ਬੱਚੀ ਨੇ, ਕਿਉਂ ਜ਼ਹਿਰ ਪੀਤੀ? ਸੋ ਇਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗਣੀਆਂ ਨੇ।
ਜੀ ਬਿਲਕੁਲ। ਸਰ, ਆਖਰੀ ਸਵਾਲ ਇਹ ਕਰਾਂਗੀ ਮੈਂ ਕਿ ਉਸ ਦਾ ਤਿੰਨ ਵਾਰ ਪੋਸਟਮਾਰਟਮ ਕਰਾਉਣ ਦੀ ਲੋੜ ਕੀ ਪੈ ਗਈ?
ਦੇਖੋ, ਅਸਲ 'ਚ ਲੋਕਾਂ ਨੂੰ ਜਦੋਂ ਇੱਕ ਜਵਾਨ ਬੱਚੀ ਦੀ ਲਾਸ਼ ਮਿਲਦੀ ਹੈ ਨਾ, ਉਸ ਬੱਚੀ ਦੀ ਲਾਸ਼ ਮਿਲਦੀ ਹੈ ਜਿਹੜੀ ਬੱਚੀ ਬੜੀ ਬੀਬੀ ਮਹੱਲੇ ਦੇ ਸਾਊ ਬੱਚਿਆਂ ਚ ਆਉਂਦੀ ਹੈ। 19 ਸਾਲ ਉਮਰ ਕੋਈ ਉਮਰ ਥੋੜੀ ਹੁੰਦੀ ਹੈ।
ਬਿਲਕੁਲ ਬਿਲਕੁਲ।
19 ਸਾਲਾਂ ਦੀ ਇੱਕ ਸਾਊ ਬੱਚੀ ਦੀ ਜਦੋਂ ਲਾਸ਼ ਮਿਲਦੀ ਹੈ ਤੇ ਲੋਕਾਂ ਦੇ ਮਨ 'ਚ ਇੱਕ ਗੱਲ ਆਉਂਦੀ ਵੀ ਇਹਨੂੰ ਮਾਰਨ ਵਾਲਾ ਕੌਣ ਹੋ ਸਕਦਾ ਬਈ, ਹੈਰਾਨਗੀ ਹੁੰਦੀ ਹੈ ਨਾ।
ਜੀ ਜੀ
ਸੋ ਜਿੱਥੇ ਘਰ ਘਰ ਗੱਲ ਚੱਲੀ ਹੈ, ਉੱਥੇ ਘਰ ਘਰ ਚੋਂ ਜਿੱਥੇ ਜਿੱਥੇ ਖਬਰ ਪਹੁੰਚੀ, ਲੋਕ ਬਾਹਰ ਨਿਕਲ ਆਏ ਵੀ ਜੇ ਅੱਜ ਮਨੀਸ਼ਾ ਦੇ ਨਾਲ ਇਹ ਵਾਪਰਿਆ, ਕੱਲ੍ਹ ਨੂੰ ਸਾਡੀਆਂ ਧੀਆਂ, ਭੈਣਾਂ, ਬੱਚੀਆਂ, ਪੋਤੀਆਂ, ਦੋਹਤੀਆਂ ਦਾ ਕੌਣ ਨਿਕਲਣਾ ਬਰਦਾਸ਼ਤ ਕਰੇਗਾ? ਹਰਿਆਣੇ ਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਬੜੇ ਅਗਰੈਸਿਵ ਹੋਏ ਬੈਠੇ ਨੇ। ਸੋ ਉਹ ਜਾਤੀ ਦੇ ਨਾਂ ਤੇ, ਧਰਮ ਦੇ ਨਾਂ ਤੇ, ਕਿਸੇ ਨਾ ਕਿਸੇ ਨਾਂ ਤੇ ਝੱਟ ਆਰਗੇਨਾਈਜ਼ ਹੋ ਰਹੇ ਨੇ। ਮੈਂ ਇਸ ਗੱਲ ਨੂੰ ਚੰਗੀ ਮਤਲਬ ਸਮਾਜਿਕ ਤਬਦੀਲੀ ਦੇ ਰੌਂ ਵਿੱਚ ਦੇਖਦਾ ਵਾਂ। ਪਰ ਉਹਨਾਂ ਲੋਕਾਂ ਨੇ ਜਦੋਂ ਪਹਿਲੇ ਸਿਵਲ ਹਸਪੀਟਲ ਦੀ ਰਿਪੋਰਟ ਨੂੰ ਰੱਦ ਕਰਤਾ, ਉਹਨਾਂ ਨੇ ਦੂਸਰੇ ਪੀਜੀਆਈ ਰੋਹਤਕ ਦੀ ਰਿਪੋਰਟ ਨੂੰ ਰੱਦ ਕਰਤਾ, ਉਹ ਦਿੱਲੀ ਏਮਸ ਤੱਕ ਗਏ। ਤੇ ਉਹ ਜਦੋਂ ਦਿੱਲੀ ਏਮਸ ਦੀ ਰਿਪੋਰਟ ਆਉਣੀ ਸੀ, ਉਹ ਤੋਂ ਪਹਿਲਾਂ ਪੁਲਿਸ ਦੇ ਅਧਿਕਾਰੀਆਂ ਨੇ ਇਹਦੇ ਬਾਪ ਸੰਜੇ ਨਾਲ ਗੱਲ ਕੀਤੀ ਹੈ, ਤਾਂ ਬਾਪ ਮੰਨ ਗਿਆ ਵੀ ਇਹ ਗੱਲ ਮੈਨੂੰ ਤੁਹਾਡੀ ਠੀਕ ਲੱਗਦੀ ਹੈ, ਆਪਾਂ ਨੂੰ ਇਹਦਾ ਸੰਸਕਾਰ ਕਰ ਦੇਣਾ ਚਾਹੀਦਾ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲਦੀ ਰੱਖਣੀ ਚਾਹੀਦੀ ਹੈ। ਪੁਲਿਸ ਨੇ ਕਿਹਾ ਕਿ ਅਸੀਂ ਤੁਹਾਡੀ ਜਾਂਚ ਕਰਾਂਗੇ, ਸਾਰਾ ਕੁਝ ਹੋਏਗਾ, ਸੰਸਕਾਰ ਕਰ ਦਿੰਦੇ ਆ। ਤੇ ਲੋਕਾਂ ਨੂੰ ਲੱਗਾ ਕਿ ਇੱਕ ਭੋਲੇ ਬਾਪ ਦੇ ਨਾਲ, ਜਿਹਦੇ ਨਾਲ ਏਡਾ ਵੱਡਾ ਹਾਦਸਾ ਹੋ ਗਿਆ, ਜਿਹਦੀ ਜਵਾਨ ਧੀ ਇਸ ਜਹਾਨ ਤੋਂ ਚਲੇ ਗਈ ਹੈ, ਇਸ ਰੂਪ 'ਚ ਚਲੇ ਗਈ ਹੈ, ਤੇ ਉਸ ਬਾਪ ਦੇ ਨਾਲ ਇੱਕ ਧਰੋਹ ਹੋਰ ਹੋ ਗਿਆ ਜੀ। ਸੋ ਲੋਕਾਂ ਨੇ ਉਸ ਪਿੰਡ ਦੇ ਸ਼ਮਸ਼ਾਨ ਘਾਟ ਨੂੰ ਜਾਂਦੇ ਰਸਤੇ ਰੋਕ ਦਿੱਤੇ ਵੀ ਅਸੀਂ ਤੁਹਾਨੂੰ ਧੱਕੇ ਨਾਲ ਸ਼ਮਸ਼ਾਨ ਘਾਟ ਦਾ ਜਿਹੜਾ ਉਹ ਰਸਤਾ ਨਹੀਂ ਮੱਲਣ ਦੇਣਾ। ਸੋ ਲੋਕ ਰਸਤਿਆਂ 'ਚ ਬਹਿ ਗਏ ਵੀ ਅਸੀਂ ਤੁਹਾਨੂੰ ਲਾਸ਼ ਲੈ ਕੇ ਜਾਣ ਨਹੀਂ ਦੇਣਾ, ਭੱਜਣ ਨਹੀਂ ਦੇਣਾ। ਸੋ ਪੁਲਿਸ ਨੇ ਕਿਹਾ ਕੋਈ ਗੱਲ ਨਹੀਂ, ਜਿੱਦਾਂ ਤੁਹਾਡੇ ਨਾਲ ਸਮਝੌਤਾ ਹੋਏਗਾ। ਸੋ ਮੁੱਖ ਮੰਤਰੀ ਦੇ ਕਹਿਣ ਤੇ ਕਿ ਮੈਂ ਜੋ ਤੁਸੀਂ ਕਹਿੰਦੇ ਹੋ ਵੀ ਜਾਂਚ ਜਿਹੜੀ ਸੀਬੀਆਈ ਤੋਂ ਕਰਾਉਣੀ ਆ, ਸੀਬੀਆਈ ਤੋਂ ਕਰ ਦਿੰਦੇ ਆ। ਸੋ ਉਹ ਤੋਂ ਬਾਅਦ ਜਿਹੜਾ ਉਹ ਸਮਝੌਤਾ ਹੁੰਦਾ ਹੈ। ਹੁਣ ਸੀਬੀਆਈ ਦੁੱਧ ਦਾ ਦੁੱਧ ਪਾਣੀ ਕਰਦੀ ਹੈ ਕਿ ਨਹੀਂ ਕਰਦੀ, 10 ਸਾਲ ਲੈਂਦੀ ਹੈ ਕਿ 30 ਸਾਲ ਲੈਂਦੀ ਹੈ, ਇਹ ਇੱਕ ਵੱਖਰੀ ਗੱਲ ਹੈ। ਪਰ ਅਸੀਂ ਆਪਣੇ ਚੈਨਲ ਵੱਲੋਂ ਮਨੀਸ਼ਾ ਨੂੰ ਯਾਦ ਕਰਦੇ ਹਾਂ ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਹੋਰ ਮਨੀਸ਼ਾ ਜਿਹੜੀ ਹੈ ਉਹ ਸਾਨੂੰ ਇਦਾਂ ਸੋਗੀ ਮਾਹੌਲ ਵਿੱਚ ਛੱਡ ਕੇ ਜਾਵੇ। ਅਸੀਂ ਮਨੀਸ਼ਾ ਦੇ ਮਾਂ-ਬਾਪ ਦੇ ਦਰਦ ਨੂੰ ਸਮਝਦੇ ਹਾਂ, ਅਸੀਂ ਉਸ ਮਾਸੂਮ ਬੱਚੇ ਦੇ ਦਰਦ ਨੂੰ ਸਮਝਦੇ ਹਾਂ ਜਿਹਨੇ ਭੈਣ ਦੀ ਚਿਖਾ ਨੂੰ ਅਗਨੀ ਦਿੱਤੀ ਹੈ। ਅਸੀਂ ਆਪਣੇ ਚੈਨਲ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਉਸ ਦੁਖੀ ਪਰਿਵਾਰ ਵਿੱਚ ਸ਼ਾਮਲ ਹਾਂ। ਅਸੀਂ ਆਸ ਕਰਦੇ ਹਾਂ ਕਿ ਸੀਬੀਆਈ ਜਲਦੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ ਤੇ ਉਹ ਲੋਕ ਜਿਹੜੇ ਅਜਿਹੇ ਮੌਕੇ ਤੇ ਰਾਜਨੀਤੀ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਪਹਿਚਾਨਣ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਚੋਂ ਹਾਂ। ਧੰਨਵਾਦ।
ਜੀ, ਸੋ ਅਸੀਂ ਇਸ ਜੋ ਦੁਖਦਾਈ ਘਟਨਾ ਵਾਪਰੀ ਹੈ ਮਨੀਸ਼ਾ ਮਾਮਲੇ ਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ, ਕੀ ਸੀ ਸਾਰਾ ਮਾਮਲਾ, ਕਿਉਂ ਤਿੰਨ ਵਾਰ ਪੋਸਟਮਾਰਟਮ ਕਰਵਾਉਣਾ ਪਿਆ ਤੇ ਕੀ ਸੀਗਾ ਸਾਰਾ ਮਸਲਾ ਤੇ ਸੀਬੀਆਈ ਕਦੋਂ ਤੱਕ ਇਸ ਮਸਲੇ ਦਾ ਹੱਲ ਕਰਦੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ। ਲੇਕਿਨ ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।